ਜੇਕਰ ਗਰਮੀਆਂ 'ਚ ਤੁਸੀਂ ਵੀ ਸਵੀਮਿੰਗ ਪੂਲ ਜਾਂ ਫਿਰ ਨਹਿਰ ਅਤੇ ਸੂਏ 'ਚ ਨਹਾਉਣ ਲਈ ਜਾਂਦੇ ਹੋ ਤਾਂ ਇਸ ਖਬਰ ਨੂੰ ਗੌਰ ਨਾਲ ਸੁਣਿਓ। ਰੱਬ ਨਾ ਕਰੇ ਕਿਤੇ ਤੁਹਾਡੇ ਨਾਲ ਵੀ ਅਜਿਹਾ ਨਾ ਹੋ ਜਾਵੇ ਜੋ ਕਿ ਇਸ ਨੌਜਵਾਨ ਸਾਹਿਲਪ੍ਰੀਤ ਬਾਜਵਾ ਦੇ ਨਾਲ ਹੋਇਆ। ਅਮਰੀਕਾ 'ਚ ਆਪਣੇ ਦੋਸਤ ਨਾਲ ਸਵੀਮਿੰਗ ਪੂਲ ਦੇ ਵਿੱਚ ਨਹਾਉਣ ਗਿਆ ਸੀ, ਜਿੱਥੇ ਨਹਾਉਂਦੇ ਹੋਏ ਇਸ ਦਾ ਪੈਰ ਫਿਸਲਣ ਕਰਕੇ ਨੌਜਵਾਨ ਪਾਣੀ ਦੇ ਵਿੱਚ ਹੀ ਸਮਾ ਗਿਆ। ਦੇਖਦੇ ਦੇਖਦੇ ਨੌਜਵਾਨ ਦੀ ਮੌਕੇ ਤੇ ਮੌਤ ਹੋ ਗਈ, ਜਿਸ ਦੀ ਖਬਰ ਮਿਲਦੇ ਹੀ ਨੌਜਵਾਨ ਦੇ ਪਿੰਡ ਮਸੀਤਾ ਸੁਲਤਾਨਪੁਰ ਲੋਧੀ ਵਿਖੇ ਸੋਗ ਦੀ ਲਹਿਰ ਪਸਰ ਗਈ ਤੇ ਘਰ ਦੇ ਵਿੱਚ ਮਾਤਮ ਛਾ ਗਿਆ।
ਮੇਰਾ ਭਾਈ ਨਾਮ ਮਨਜੋਤ ਸਿੰਘ ਹੈ ਜੀ। ਮੇਰਾ ਛੋਟਾ ਵੀਰ ਹੀ, ਮੇਰੇ ਤੋਂ ਤਿੰਨ ਸਾਲ ਛੋਟਾ, ਅਮਰੀਕਾ ਗਿਆ ਸੀ ਜਿੱਦਾਂ, ਤੇ ਉੱਥੇ ਇੱਕ ਮੁੰਡਾ ਉਹਦੇ ਨਾਲ ਦਾ ਪੱਕਾ ਹੋਇਆ ਸੀ, ਜੋ ਸਾਡੇ ਸੁਣਨ ਚ ਆਇਆ, ਉਹਦੇ ਨਾਲ ਦਾ ਮੁੰਡਾ ਪੱਕਾ ਹੋਇਆ ਸੀ ਤੇ ਸਵਿਮਿੰਗ ਪੂਲ ਦੇ ਵਿੱਚ ਕਿਤੇ ਗਏ ਆ ਨਹਾਉਣ। ਸਵਿਮਿੰਗ ਪੂਲ ਦੇ ਵਿੱਚ ਨਹਾਉਂਦੇ ਪੈਰ ਪਤਾ ਨਹੀਂ ਕਿੱਦਾਂ ਫਿਸਲਿਆ, ਉਹ ਮੁੰਡਾ ਡੁੱਬਣ ਲੱਗ ਪਿਆ ਨਾ, ਜਿੱਦਾਂ ਗਾਂਹ ਜਿੱਥੇ ਡੂੰਘਾ ਪਾਣੀ ਹੁੰਦਾ ਉੱਧਰ ਨੂੰ ਚਲੇ ਗਿਆ। ਇਹ ਉਹਨੂੰ ਕਵਰ ਬਚਾਉਂਦਾ ਬਚਾਉਂਦਾ ਉਹਨੇ ਜੇ ਪਤਾ ਨਹੀਂ ਰੱਬ ਜਾਣੇ ਕੀ ਬਣਿਆ ਕਿ ਉਹਨੇ ਇਹਨੂੰ ਫੜ ਲਿਆ ਜਾਂ ਇਹਨੇ ਕੀ ਹਿਸਾਬ ਕਿਤਾਬ ਬਣਿਆ, ਉੱਥੇ ਫਿਰ ਦੋਵੇਂ ਜਾਣੇ ਸਾਨੂੰ ਪਤਾ ਲੱਗਾ ਕਿ ਡੁੱਬ ਗਏ। ਬਾਕੀ ਸਾਡਾ ਸਾਰਾ ਪਰਿਵਾਰ ਹੁਣ ਇਹਦੇ ਤੇ। ਪਹਿਲਾਂ ਮੇਰੇ ਪਾਪਾ ਦੀ ਡੈਥ ਹੋਈ ਦੋ ਹਜ਼ਾਰ ਸਤਾਰਾਂ ਦੇ ਵਿੱਚ, ਫਿਰ ਅਸੀਂ ਇਹਨੂੰ ਬਾਹਰ ਭੇਜਿਆ ਤੇ ਹੁਣ ਚਲੋ ਰੱਬ ਦੀ ਮਾਰ ਹੈ ਜੀ। ਅਸੀਂ ਇਹੀ ਕਹਿਣਾ ਚਾਹੁੰਦੇ ਹਾਂ।
ਕੀ ਕਿੰਨੀ ਉਮਰ ਕਿੰਨੀ ਸੀ ਇਹਦੀ ਜੀ?
ਇਹਦੀ ਉਮਰ ਜੀ ਇੱਕੀ ਸਾਲ ਹੈ ਜੀ।
ਕੀ ਨਾਮ ਸੀ ਲੜਕੇ ਦਾ ਤੁਸੀਂ ਦੱਸ?
ਸਾਹਿਲਪ੍ਰੀਤ ਸਿੰਘ ਜੀ।
ਕਿੰਨੇ ਭੈਣ ਭਰਾ ਨੇ?
ਅਸੀਂ ਤਿੰਨ ਭੈਣ ਭਰਾ ਜੀ।
ਉੱਥੇ ਕੀ ਕੰਮ ਕਰਦਾ ਸੀ, ਕਿੱਥੇ ਰਹਿੰਦਾ ਸੀ ਜੀ?
ਇਹ ਜੀ ਫਲੋਰੀਡਾ ਸ਼ਹਿਰ ਵਿੱਚ ਰਹਿੰਦਾ, ਉੱਥੇ ਸਟੋਰ ਤੇ ਕੰਮ ਕਰਦਾ ਸੀ।
ਹੂੰ, ਕੰਮ ਕੁਮ ਠੀਕ ਕਰ ਰਿਹਾ ਸੀ ਬਿਲਕੁਲ?
ਹਾਂਜੀ, ਵਧੀਆ ਚੱਲੀ ਜਾਂਦਾ ਇਹ ਕੰਮ, ਫੋਨ ਫਾਨ ਆਉਂਦਾ ਰਹਿੰਦਾ ਹੈ ਤੇ ਵਧੀਆ ਜੀ।
ਹੂੰ।
ਹੁਣ ਮੰਗ ਕਰਨੀ ਚਾਹੁੰਦੇ ਸੰਤ ਸੀਚੇਵਾਲ ਤੋਂ ਪਰਿਵਾਰ ਨੂੰ ਕੀ ਮੰਗ ਕਰਨੀ ਚਾਹੁੰਦੇ?
ਹਾਂਜੀ, ਅਸੀਂ ਇਹੀ ਮੰਗ ਕਰਨੀ ਚਾਹੁੰਦੇ ਜੀ, ਜਾਂਦੀ ਵਾਰੀ ਸਾਨੂੰ ਸਾਡੇ ਵੀਰ ਭਰਾ ਦਾ ਮੁੱਖ ਦੇਖਣ ਨੂੰ ਮਿਲ ਜੇ ਤੇ ਉਹਦੀ ਦੇਹ ਨੂੰ ਇੱਧਰ ਲਿਆਂਦਾ ਜਾਵੇ ਜੀ।
ਮੈਂ ਸਰਪੰਚ ਮਸੀਤਾਂ ਪਿੰਡ ਦਾ, ਅਤੇ ਬਾਕੀ ਸਹਿਲ ਸਿੰਘ ਬਾਜਵਾ ਸਾਡੇ ਪਿੰਡ ਦਾ ਨੌਜਵਾਨ ਸੀਗਾ, ਬਹੁਤ ਮਿਹਨਤੀ ਸੀਗਾ ਅਤੇ ਗਿਆ ਵਿਚਾਰਾ ਮਸਾਂ ਤਾਂ ਗਿਆ ਸੀਗਾ ਅਤੇ ਉੱਥੋਂ ਰੱਬ ਦਾ ਭਾਣਾ ਹੋਰ ਹੀ ਵਰਤ ਗਿਆ ਵਿਚਾਰੇ ਨਾਲ। ਪਿੰਡ ਦੇ ਵਿੱਚ ਬਹੁਤ ਮਿਲਣਸਾਰ ਸੀ, ਬੱਚਿਆਂ ਦੇ ਨਾਲ ਕੋਈ ਵੀ ਭਾਵੇਂ ਥੋੜ੍ਹਾ ਚਿਰ ਹੀ ਹਜੇ ਗਏ ਨੂੰ ਹੋਇਆ ਸੀ ਅਤੇ ਕਿਸੇ ਨੂੰ ਕੋਈ ਮਾੜੀ ਮੋਟੀ ਜ਼ਰੂਰਤ ਹੁੰਦੀ ਸੀ ਤਾਂ ਵੀ ਪਾ ਦਿੰਦਾ ਸੀ, ਭਾਵੇਂ ਆਪ ਕਿੱਡੀ ਤੰਗੀ 'ਚ ਸੀਗਾ, ਕਿਸੇ ਨੂੰ ਨਾ ਨਹੀਂ ਸੀ ਕਰਨ ਵਾਲਾ, ਹਰੇਕ ਨਾਲ ਮੇਲ ਜੋਲ ਰੱਖਣ ਵਾਲਾ ਸੀਗਾ। ਮਾਂ ਪਿਓ ਦਾ ਵੀ ਆਗਿਆਕਾਰੀ ਸੀਗਾ, ਬੱਚਾ ਬਹੁਤ ਵਧੀਆ ਸੀਗਾ। ਆਹ ਪਤਾ ਨਹੀਂ ਰੱਬ ਜਾਣੇ ਕਿੱਦਾਂ ਉੱਥੇ ਕੀ ਭਾਣਾ ਵਰਤਿਆ ਅਤੇ ਕੀ ਨਹੀਂ। ਇਸ ਕਰਕੇ ਅਸੀਂ ਰਾਜ ਸਭਾ ਮੈਂਬਰ ਦੇ ਨਵੀਂ ਕਹਿੰਦੇ ਹਾਂ ਵੀ ਇਹਨਾਂ ਨੂੰ ਲਾਸ਼ ਲਿਆਉਣ ਵਾਸਤੇ ਮਦਦ ਕੀਤੀ ਜਾਵੇ ਅਤੇ ਸਾਡਾ ਮੰਤਰਾਲਾ ਗ੍ਰਹਿ ਮੰਤਰਾਲਾ ਜਿਹੜਾ ਉਹ ਵੀ ਮਦਦ ਕਰੇ, ਪੰਜਾਬ ਸਰਕਾਰ ਵੀ ਕਰੇ ਅਤੇ ਸੈਂਟਰ ਗੌਰਮੈਂਟ ਵੀ ਕਰੇ ਅਤੇ ਬੱਚਾ ਜਿਹੜਾ ਵਾ ਇੱਥੇ ਲਿਆਂਦਾ ਜਾਵੇ ਅਤੇ ਆਖਰੀ ਵਾਰ ਇਹਦਾ ਜਿਹੜਾ ਵਾ ਮਾਂ ਪਿਓ ਜਿਹੜੇ ਆ, ਮਦਰ ਇਹਨਾਂ ਦੀ ਇਕੱਲੀ ਆ ਵਿਚਾਰੀ, ਅਤੇ ਉਹ ਮੂੰਹ ਦੇਖ ਲਵੇ ਬੱਚੇ ਦਾ, ਇਹੀ ਮੰਗ ਕਰਦੇ ਹਾਂ ਅਸੀਂ।
ਡੈਥ ਕਦੋਂ ਹੋਈ ਸੀ?
ਡੈਥ ਪਰਸੋਂ ਹੋਈ ਹੈ, ਰੱਖੜੀ ਵਾਲੇ ਦਿਨ।
ਇਹ ਵਿਆਹ ਸੀ ਕਿ ਕੁਆਰਾ ਸੀ?
ਨਹੀਂ, ਇੱਕ ਵਾਰ ਸੀਗਾ।
ਇਸ ਮੌਕੇ ਪੀੜਤ ਪਰਿਵਾਰ ਨੇ ਭਾਰਤ ਸਰਕਾਰ ਅੱਗੇ ਗੁਹਾਰ ਲਗਾਈ ਹੈ ਕਿ ਨੌਜਵਾਨ ਦੀ ਮ੍ਰਿਤਕ ਦੇਹ ਨੂੰ ਭਾਰਤ ਲਿਆਂਦਾ ਜਾਵੇ। Haqeeqat TV Punjabi ਲਈ ਕਪੂਰਥਲਾ ਤੋਂ ਕਸ਼ਮੀਰ ਸਿੰਘ ਪੰਡਾਲ ਦੀ ਰਿਪੋਰਟ।